ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸੁਬਾਹ ਦੇ ਵੱਜ ਗਏ ਨੇ ਜੀ 9 ਤੇ ਬੱਚੇ ਗਏ ਸਕੂਲ। ਤੇ ਹੁਣ ਲੱਗਦੇ ਆ ਜੀ ਆਪਣਾ ਕੰਮ ਨਿਬੇੜਿਆ ਤੇ ਲਾਉਂਦੇ ਆ ਪ੍ਰਸ਼ਾਦੇ। ਤੇ ਅੱਜ ਸਾਡਾ ਬਣੀ ਜਾਂਦਾ ਚੁੱਲ੍ਹਾ। ਅਸੀਂ ਚੁੱਲ੍ਹੇ ਦੀ ਵੀ ਵੀਡੀਓ ਬਣਾ ਕੇ ਪਾ ਦਈਏ ਵੀ ਜੇ ਕਿਸੇ ਨੇ ਸਾਈ ਸੂਈ ਦੇਣੀ ਹੋਵੇ ਚੁੱਲ੍ਹੇ ਵਾਸਤੇ, ਉਹ ਦੇ ਸਕਦਾ ਚੁੱਲ੍ਹੇ ਵਾਸਤੇ। ਕਾਰੀਗਰ ਗੱਲ ਕਰੋ, ਦੂਰੋਂ ਆਏ ਆ, ਪਰ ਕੋਈ ਨਹੀਂ, ਜਿੱਥੇ ਕਹੋਗੇ ਉੱਥੇ ਪਹੁੰਚ ਜਾਣ ਕਰਨਗੇ। ਰੈਂਟ ਅਸੀਂ ਦੱਸ ਨਹੀਂ ਸਕਦੇ ਵੀ ਕਿੰਨਾ ਲੈਂਦੇ ਆ, ਹਨਾ, ਪ੍ਰਾਈਜ਼ ਨਹੀਂ ਦੱਸ ਸਕਦੀਆਂ। ਉਹ ਚੁੱਲ੍ਹੇ ਦੇ ਹਿਸਾਬ ਨਾਲ ਵਾ। ਸੋਹਣਾ ਬਣਦਿਆ ਨਾ। ਮਿੱਟੀ ਵੀ ਲਾਲ ਲਾਲ ਸੀਗੀ, ਉਹਦੇ ਵਾਲੀ ਮਣੀ ਵਾਲੀ ਮਿੱਟੀ ਜਿਹੜੀ ਉਹ ਕਾਲੀ ਸੀਗੀ, ਹਨਾ? ਨਹੀਂ, ਚੀਕਣੀ ਜਿਹੀ ਆ।
ਨਹੀਂ, ਨਹੀਂ, ਉਹ ਪੌਣ ਜਿਹੀ ਇਕੱਠੀ ਹੋਈ ਵੀ ਆ। ਹਾਂ। ਗਰਮੀਆਂ ਦੇ ਉਹ ਪੌਣ ਜਿਹੀ ਇਕੱਠੀ ਹੋ ਜਾਂਦੀ ਨੇ।
ਕਾਰੀਗਰ ਅਸੀਂ ਮਾਝੇ ਤੋਂ ਸੱਦਿਆ ਵਾ, ਹਨਾ ਹਰਲੀਨ?
ਮੇਰੀ ਮੰਮੀ ਨਾ ਵਾਇਰਲ ਕਰ।
ਤੇਰੀ ਮੰਮੀ ਵਾਇਰਲ ਕਰਨੀ ਹੀ ਕਰਨੀ ਆ ਆਪਾਂ, ਵੇਖੀ ਜਾਈਂ। ਵੇਖੀ ਹੁਣ ਸਾਈਆਂ ਕਿੰਨੀਆਂ ਆਉਂਦੀਆਂ। ਭੈਣੇ, ਪੁਰਾਣੇ ਜ਼ਮਾਨੇ ਦੀਆਂ ਆਪਣੀਆਂ ਚੀਜ਼ਾਂ ਵਾ, ਵਿਰਾਸਤੀ ਚੀਜ਼ਾਂ ਨੇ, ਸਾਂਭਣ ਵਾਲੀਆਂ ਨੇ, ਠੀਕ ਆ। ਲੋਕੀ ਹੁਣ ਫੇਰ ਦੁਬਾਰੇ ਇਹਨਾਂ ਨੂੰ ਕਰਨ ਡਏ ਨੇ।
ਨਿੰਦਰ ਹੁਣ ਉਹ ਬਣਾਉਂਦੀਆਂ ਹਨਾ ਬੋਹੀਏ।
ਤੇ ਅਸੀਂ ਵੀ ਹੁਣ ਬਸ ਆਪਣਾ ਚੁੱਲ੍ਹਾ ਵੀ ਕਰ ਲਿਆ ਵਾ ਤੇ ਅਸੀਂ ਸਾਰਾ ਕੁਛ ਪੁਰਾਣਾ ਲਿਆਉਣਾ ਆਪਣਾ ਵਾਪਸ।
ਸੂਤ ਜਿਹੇ ਦੀਆਂ ਅੱਗੇ ਨਹੀਂ ਸੀ ਬਣਾਉਂਦੇ ਹੁੰਦੇ ਗੋਲ ਗੋਲ।
ਤੇ ਨਾ ਸੁਪ੍ਰੀਤ, ਜਿੱਦਾਂ ਮੈਂ ਕਹਿੰਦੀ ਹੁੰਦੀ, ਚੇਤਾ ਕਰਦੀ ਹੁੰਦੀ ਲੱਖੀ ਨੂੰ, ਮੈਂ ਕਹੀ ਜਾਂਦੀ, ਮੈਂ ਕਿਹਾ ਵੀ ਹਨਾ ਚੁੱਲ੍ਹੇ ਦੇ ਵਿੱਚ ਉੱਥੇ ਰੋਟੀ ਬਣਾਉਣੀ ਤੇ ਸਕੂਲੋਂ ਆਉਣਾ ਕਰਨਾ ਆਪਾਂ ਤੇ ਆਣ ਕੇ ਖਾਣੀ, ਮੈਂ ਕਿਹਾ ਉਹ ਕਿੰਨਾ ਵਧੀਆ ਹੁੰਦਾ ਹੁੰਦਾ ਸੀ ਨਾ। ਆਹ ਵਾਲੇ ਟਾਈਮ ਹੀ ਹੁੰਦੇ ਸੀਗੇ।
ਅੱਗੇ ਤਾਂ ਘੁੱਟ ਆਏ ਗਏ ਤੇ ਚਾਹ ਕਰਨੀ ਨੇ।
ਹਾਂ।
ਫਿਰ ਵੀ ਚੁੱਲ੍ਹੇ ਤੇ ਅੱਗ ਮਚਾਉਣੀ।
ਤੇ
ਪਰ ਕਹਿੰਦੇ ਮੌਸਮ ਵਧੀਆ ਬਣਦਾ।
ਤੇ ਹੁਣ ਕੀ ਆ ਜੀ, ਹੁਣ ਸੁਪ੍ਰੀਤ ਵਰਗੇ ਆ, ਜਦੋਂ ਚੁੱਲ੍ਹੇ ਮੂਹਰੇ ਬਹਿ ਜਾਂਦੇ ਆ ਸਾਡੇ ਤੇ ਜੈ ਵੱਡੇ ਦੇ, ਇੱਕ ਦੂਜੇ ਕਿਸੇ ਦੇ ਚੁੰਮਟਾ ਮਾਰਦਾ ਤੇ ਕਿਸੇ ਦੇ ਭੂਕਣਾ ਮਾਰਦਾ ਸਾਡੇ।
ਨਿੰਦਰ, ਮੈਂ ਤੈਨੂੰ ਦੱਸਦੀ ਆ, ਚੁੱਲ੍ਹੇ ਦੀ ਰੋਟੀ ਪੱਕੀ ਵੀ ਅੱਗੇ ਲੋਕਾਂ ਨੂੰ ਬਿਮਾਰੀਆਂ ਵੀ ਨਹੀਂ ਸੀ।
ਹੁਣ ਜ਼ਿਆਦਾ ਬਿਮਾਰੀ ਗੈਸ ਨਾਲ।
ਗੈਸ ਨਾਲ ਬਿਮਾਰੀ।
ਗੈਸ ਹੋ ਗਈ, ਗੈਸ ਤੇ ਰੋਟੀ ਬਣਾ ਲਈ ਤੇ ਉਹਦੇ ਉੱਤੇ ਇਲੈਕਟ੍ਰੀਸ਼ਨ ਚੁੱਲ੍ਹੇ ਤੇ ਫਲਾਨਾ ਢਿਮਕਾ, ਉਹ ਚੀਜ਼ਾਂ ਵਾ ਕੋਈ, ਉਹ ਰਸ ਜਿਹਾ ਨਹੀਂ ਜਿਹੜਾ ਇਹਨਾਂ ਚੀਜ਼ਾਂ 'ਚ ਰਸ ਆ।
ਉਹ ਜਿਹੜਾ ਬਣਾਈਆਂ ਸੀ ਸ਼ਹਿਰਾਂ ਵਾਲਿਆਂ ਵਾਸਤੇ, ਉਹਨਾਂ ਨੂੰ ਚੁੱਲ੍ਹੇ ਚੁੱਲ੍ਹੇ ਦਾ ਹੈ ਨਹੀਂ ਸੀਗਾ। ਥਾਂ ਥੋੜ੍ਹਾ ਹੁੰਦਾ।
ਨਹੀਂ, ਨਹੀਂ, ਕੋਈ ਗੱਲ ਨਹੀਂ, ਓਦਾਂ ਤੇ ਇਹ ਮਰੀਜ਼ ਆ, ਸਾਡੇ ਕੋਲ ਆਏ ਆ ਥੌਲਾ ਪਾਉਣ ਵਾਸਤੇ। ਇੰਨੀ ਦੂਰੋਂ ਹੀ ਥੌਲਾ ਪਾਉਣ ਆਏ ਤੇ ਮਰੀਜ਼ ਸੱਦਿਆ ਸੀ।
ਅਸੀਂ ਥੌਲਾ ਦੂਜੇ ਪਾਸੇ।
ਅਸੀਂ ਆਪਣੇ ਚੁੱਲ੍ਹੇ ਦਾ ਥੌਲਾ ਪਾਉਣ ਲੱਗ ਪਏ ਅਸੀਂ।
ਮਹੀਨਾ ਹੋ ਗਿਆ, ਆਪਣੀ ਮੰਮੀ ਨੂੰ ਕੰਮ ਨਹੀਂ ਕਰਨ ਦਿੱਤਾ ਤੇ ਤੁਸੀਂ ਮਹੀਨੇ ਦੀ ਕਸਰ ਕੱਢਣ ਡਏ ਜੇ।
ਤੇ ਕੋਈ ਨਾ ਫਿਰ ਮੰਮੀ ਤਾਂ ਹੀ ਉਹ ਡਾਕਟਰ ਨਾਲ ਹੀ ਵੀ ਕਹਿੰਦਾ ਐਕਸਰਸਾਈਜ਼ ਵੀ ਕਰੋ। ਇਹ ਐਕਸਰਸਾਈਜ਼ ਹੈ ਭੈਣ ਜੀ, ਇਹ ਐਕਸਰਸਾਈਜ਼ ਕਰਵਾਉਂਦੇ ਆ ਅਸੀਂ, ਇਹ ਐਕਸਰਸਾਈਜ਼ ਕਰਵਾਉਂਦੀਆਂ ਅਸੀਂ।